ਪਾਵੇ ਤੁਸੀਂ ਕਮਿਊਨਿਟੀ ਦਾ ਉਹ ਕਿਸੇ ਵੀ ਵਰਮਿੰਜਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗਰੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਪਾਵੇ ਉਹ ਸੋਸ਼ਲ ਮੀਡੀਆ ਦੇ ਰਾਹੀ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀ ਹੋ ਉਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮੁਸਲਮਾਨ ਪਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੀਟ ਨੂੰ ਹਟ ਕਰਨ ਦੇ ਲਈ ਜਿਹੜੀ ਲਾਸਟ ਈਅਰ ਸੀ ਪਰਚਾ ਦਿੱਤਾ ਸੀਗਾ ਇਸ ਵਾਰੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀ ਜਿੱਦਾਂ ਕਿ ਮੁਸਲਮਾਨ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਪ੍ਰੋਗੈਟਿਵ ਸਪੀਚ ਐ ਤੇ ਕਮਿਊਨਿਟੀ ਦੇ ਖਿਲਾਫ ਪ੍ਰੋਗੈਟਿਵ ਸਪੀਚ ਇਸਤੇਮਾਲ ਕੀਤੀ ਸੀ ਜੀ ਸੋਸ਼ਲ ਮੀਡੀਆ ਵਕਤ ਵਕਤ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਸਤੇ ਵੀ ਇੰਟਰਵਿਊਜ਼ ਹੈਗੀਆਂ ਉਹਦੇ ਮਿੰਮਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਰੈਸਟ੍ਰਿਕਸ਼ਨਸ ਹੈ ਜੇ ਅਗਰ ਕੋਈ ਸਪੀਚ ਕਿਸੇ ਦੇ ਸੈਂਟੀਮੈਂਟ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਇੰਡੈਕਸ਼ਨਲ ਸਕਿਉਰਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਲਈ ਬੜੇ ਕਾਨੂੰਨੀ ਕਰਦੇ ਕਿ ਜਾਣਦੇ ਨੇ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਸਾ ਉਹਨਾਂ ਦੀ ਸੁਰੱਖਿਅਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਵੀ ਜਿਹੜਾ ਧਿਆਨ ਦੇ ਰੱਖਦੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੀ ਕਾਰਵਾਈ ਕੀਤੀ ਹੈ ਪੜਕਾਉ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹਦੇ ਖਿਲਾਫ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ ਸੌਰੀ 10ਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ ਇਸ ਤਰੀਕੇ ਦੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਕਿਥੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ ਇਸੇ ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਸੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਲਾਈਨਸ ਹੈ ਕੋਈ ਵੀ ਵਿਅਕਤੀ ਪਾਵੇ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਉਹ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗੈਟਿਵ ਸਪੀਚ ਦਾ ਇਸਤੇਮਾਲ ਕਰੇਗਾ ਆ ਪਾਵੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਸਰ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਸਰ ਇਹ ਵੀ ਲੋਕ ਕਦਰ ਨੂੰ ਪੁਰਾਣੀ ਵੀਡੀਓਜ਼ ਨੇ ਜਾਂ ਹੁਣ ਦੀ ਵੀਡੀਓਜ਼ ਦੇ ਉੱਤੇ ਇਹ ਜੀ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਹਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਇਹ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫ਼ਤੀਸ਼ ਦੇ ਵਿੱਚ ਜਦ ਜਦਾਂ ਜਿਹੜੀ ਹੈਗੇ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਵਕਰੀ ਤੌਰ ਤੇ ਸਾਂਝਾ ਕਰਾਂਗੇ ਸਰ ਹੋਰ ਕੋਈ ਹੋਰ ਕੋਈ ਕਾਹਦੀ ਹੋਇਆ ਜਿਹੜੀ ਵੀਡੀਓ ਕਿਸ ਦੇ ਖਿਲਾਫ ਇਹਨਾਂ ਨੇ ਬਿਆਨਵਾਜੀ ਦਿੱਤੀ ਸੀ ਕਿ ਜਿਹੜਾ ਕਿ ਜਿਸ ਨੂੰ ਮੋਟਿਵ ਰੱਖ ਕੇ ਪੁਲਿਸ ਵੱਲੋਂ ਮਾਮਲਾ ਦਰਜ ਜੀ ਬੇਸਿਕਲੀ ਇਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ ਕਿਹਦੇ ਖਿਲਾਫ ਜੀ ਆ ਇੱਕ ਪਾਰਟिकुलर ਵਿਅਕਤੀ ਆਪਾਂ ਉਹ ਜਿਹੜੀ ਹੈਗੀ ਆ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਕੀ ਕਿਸ ਵਿਅਕਤੀ ਕੇ ਖਿਲਾਫ ਕੀਤੀ ਸੀ ਬਟ ਇੱਕ ਜਨਰਲ ਜਿਆ ਪਾਗਲ ਕਰੀਏ ਤੇ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਵੋਕੇਟਿਵ ਸਪੀਚ ਕੀਤੀ ਸੀ ਜਿਦਾ ਕਿ ਸਾਡਾ ਜਿਹੜਾ ਲਾਅ ਐਂਡ ਆਰਡਰ ਦੇ ਪਬਲਿਕ ਪੀਸ ਦੇ ਉੱਤੇ ਬੁਰਾ ਅਸਰ ਪੈਂਦਾ ਹੈ ਕਿਸ ਦੇ ਖਿਲਾਫ ਕਿਸ ਦੇ ਖਿਲਾਫ ਹੇਟ ਹੈ ਕਿਸੇ ਸਿੱਖ ਕਮਿਊਨਿਟੀ ਦੇ ਖਿਲਾਫ ਮੁਸਲਿਮ ਦੇ ਖਿਲਾਫ ਜਾਂ ਮੈਂ ਇਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲਾਂ ਵੀ ਅਸੀਂ ਪਰਚੇ ਦਿੱਤੇ ਸੀਗੇ ਉਹ ਮੁਸਲਮ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੈਂਟ ਨੂੰ ਹਟ ਕਰਨ ਦੇ ਲਈ ਜਿਹੜੀ ਲਾਸਟਲੀ ਅਸੀਂ ਪਰਚਾ ਦਿੱਤਾ ਸੀਗਾ ਇਸ ਵਾਰ ਵੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਜ਼ ਜਿੱਦਾਂ ਕਿ ਮੁਸਲਮ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਪ੍ਰੋਵੋਕੇਟਿਵ ਸਪੀਚ ਐ ਸਿੱਖ ਕਮਿਊਨਿਟੀ ਦੇ ਖਿਲਾਫ ਪ੍ਰੋਵੋਕੇਟਿਵ ਸਪੀਚ ਇਸਤੇਮਾਲ ਕੀਤੀ ਸੀ ਇਸ ਤੋਂ ਪਹਿਲੇ ਅਸੀਂ ਐਲਵਰਡ ਦੋਆਵਲੋਂ ਵੀ ਇੱਕ ਪਰਚਾ ਦਰਜ ਹੋਇਆ ਜਦੇ ਵਿੱਚ ਕਿਸ਼ਤਨ ਕਮਿਊਨਿਟੀ ਦੇ ਜਿਹੜੇ ਸੈਂਟੀਮ ਕਿਤਾ ਸਰ ਆ ਜਿਹੜਾ ਚਾਰ ਬੰਦਾ ਇਹਨਾਂ ਦੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਆ ਨਾਨ ਹਿੰਦੂ ਕਮਿਊਨਿਟੀ ਆ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਟਕ ਦਿੱਤਾ ਸੀ ਹਾਂ ਰੀਸੈਂਟਲੀ ਇਹਨਾਂ ਨੇ ਪੋਸਟ ਪਾਈ ਸੀ ਹਾਂ ਜੀ ਆ ਰੀਸੈਂਟਲੀ ਜਿਹੜੀ ਹੈਗੇ ਆ ਪੋਸਟਾਂ ਪਾਈਆਂ ਨੇ ਜਿਹਦੇ ਸਬੰਧੀ ਆ ਐਫ ਆਈ ਆਰ ਐ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਤਫ਼ਤੀਸ਼ ਦੇ ਵਿੱਚ ਜੋ ਵੀ ਨਵੇਂ ਤਾਂ ਸਾਹਮਣੇ ਆਉਣਗੇ ਉਹਦੇ ਮੁਤਾਬਿਕ ਤਾਰ ਕਾਰਵਾਈ ਕਰਦੇ ਹੋਏ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਚਾਹੀਦੀ ਸਰ ਰੀਸੈਂਟਲੀ ਜਿਹੜੀ ਪੋਸਟ ਪਾਈ ਗਈ ਹੈ ਇਹ ਇਹਨਾਂ ਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੰਟਰਵਿਊ ਦਿੱਤੀਆਂ ਵਾ ਜਾਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕੀਤਾ ਜੀ ਸੋਸ਼ਲ ਮੀਡੀਆ ਵਕਤ ਵਕਤ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਅਸੀਂ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ ਜੀ ਨਾਸਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇਸਟ ਵੀ ਕਾਰਵਾਈ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਕੀ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਕਰਦੇ। ਕੋਈ ਗ੍ਰਿਫਤਾਰੀ ਜੀ ਹਾਲੇ ਅਸੀਂ ਜਿਹੜੀ ਹੈਗੇ ਤਫ਼ਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਗੀ ਉਹ ਤੁਹਾਡੇ ਨਾਲ ਸਿਵਾਕਰੇ ਤੋਂ ਜੀ ਇਹਦੇ ਵਿੱਚ ਜਿਹੜੀ ਫਿਲਹਾਲ ਜਿਹੜੀ ਅਸੀਂ ਕੀਤੀ ਹੈ ਉਹਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਚੰਡਾ ਦੂਜੇ ਹੈਗੇ ਭਾਨੂੰ ਪ੍ਰਤਾਪ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸਤਾਨੀ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਗਰੇਟਿਵ ਸਪੀਚ ਨੂੰ ਲੈ ਕੇ ਸਰ ਇਹਨਾਂ ਦਾ ਹੋਰ ਵੀ ਇਦਾਂ ਦੇ ਪਰਚੇ ਦਰਜ ਹੋਏ ਉਹ ਜਿਹੜੇ ਹਾਲੇ ਅਸੀਂ ਉਹ ਜਿਹੜੇ ਹਾਲੇ ਅਸੀਂ ਚੈੱਕ ਕਰ ਰਹੇ ਹਾਂ ਕਿ ਨਾ ਤੇ ਪਹਿਲੇ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨਹੀਂ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੈੱਕ ਕਰ ਰਹੇ ਸਰ ਭਾਨਪ੍ਰਤਾਪ ਦਾ ਕਹਿਣਾ ਹੈ ਕਿ ਫ੍ਰੀडम ਆਫ ਸਪੀਚ ਜਿਹੜੀ ਹੈ ਉਹ ਸੰਵਿਧਾਨ ਸੰਮਨ ਗੰਦਾਵਾਂ ਤੇ ਇਸ ਰਿਕਾਰਡਿੰਗ ਅਸੀਂ ਜਿਹੜੀ ਸਪੀਚ ਦਿੱਤੀ ਸੀਗੀ ਇਸ ਚੀਜ਼ ਨੂੰ ਕਿੱਦਾਂ ਮੰ ਕੀ ਜੀ ਬੇਸਿਕਲੀ ਜਿਹੜਾ ਫ੍ਰੀडम ਆਫ ਸਪੀਚ ਹੈ ਉਹ ਸਾਡਾ ਕਨਸਟੀਟਿਊਸ਼ਨ ਦਾ ਆਰਟੀਕਲ 19 ਸਬਕਲੋਜ਼ ਬਟ ਉਸ ਉਸ ਨੂੰ ਲੈ ਕੇ ਇੱਕ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਹੈ ਜਿਹਦੇ ਕਿ ਆਰਟੀਕਲ 19 ਸਬਪਲਸ 2 ਦੇ ਵਿੱਚ ਫ੍ਰੀडम ਆਫ ਸਪੀਚ ਹੈ ਬਟ ਉਹ ਇੱਕ ਅੰਡਰ ði ਗਾਬ ਆਫ ਰੀਜ਼ਨੇਬਲ ਰੈਸਟ੍ਰਿਕਸ਼ਨਸ ਹੈ ਜੇ ਅਗਰ ਕੋਈ ਸਪੀਚ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਐਂਡ ਪੀਸ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਜਿਹੜੀਆਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਕੋਲ ਜਿਹੜੇ ਨਵੇਂ ਪ੍ਰੋਵੀਜ਼ਨਸ ਨੇ ਬੀਐਨਐਸ ਦੇ ਵਿੱਚ ਉਹਦੇ ਵਿੱਚ ਸੈਕਸ਼ਨਸ ਵੀ ਸੈਕਸ਼ਨਸ ਹੈਗੇ ਆ ਤੇ ਪਹਿਲੇ ਵੀ ਅਸੀਂ ਪਰਚੇ ਦੇ ਉੱਤੇ ਇਹ ਨਹੀਂ ਹੈਗੇ ਅਸੀਂ ਪਹਿਲੀ ਵਾਰ ਕੋਈ ਇਦਾਂ ਦੀ ਕਾਰਵਾਈ ਕੀਤੀ ਹੈ ਪਹਿਲੇ ਵੀ ਅਸੀਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 2024 ਦੇ ਵਿੱਚ ਅਸੀਂ ਹੁਣ ਤੱਕ ਟੋਟਲ ਜਿਹੜੇ ਹੈਗੇ ਆ 12 ਐਫ ਆਈ ਆਰ ਅਸੀਂ ਰਜਿਸਟਰ ਕੀਤੀ ਹੈ ਔਰ ਇਹ ਜਿਹੜੀ ਐਫ ਆਈ ਆਰ ਹੈ ਕਿ ਇਹ ਕੋਈ ਇੱਕ ਪਾਰਟਿਕੂਲਰ ਸੈਕਟਰ ਨੂੰ ਇੱਕ ਪਾਰਟਿਕੂਲਰ ਰੀਜਨ ਨੂੰ ਲੈ ਕੇ ਨਹੀਂ ਹੈਗੀ ਆ ਇਹ ਅਕ੍ਰੋਸ ਰੀਜਨ ਲਾਈਨਸ ਹੈ ਅਕ੍ਰੋਸ ਸੈਕਟਰ ਤੇ ਅਕ੍ਰੋਸ ਕਲਾਸ ਜਿਹੜੀ ਹੈਗੀਆਂ ਐਫ ਐਫ ਆਈ ਆਰ ਅਸੀਂ ਪਹਿਲਾਂ ਵੀ ਦਰਜ ਕੀਤੀਆਂ ਹੈ ਕਹਿ ਸਕਦੇ ਕਿ ਪੁਲਿਸ ਨੇ ਦੀਸ ਲਾਇਨ ਆਰਡਰ ਨੂੰ ਪੂਰਨ ਕਰਨਾ ਸਹੀ ਹੈ ਐਕਸ਼ਨ ਲੈਂਦਾ ਗਿਆ ਜੀ ਇਹ ਬੇਸਿਕਲੀ ਸ਼ਹਿਰ ਦੇ ਵਕ ਵਕ ਸੈਕਸ਼ਨ ਸੀਗੇ ਵਕਫ ਲੋਕਾਂ ਤੋਂ ਸਾਨੂੰ ਬਾਰ ਬਾਰ ਇਸ ਤਰੀਕੇ ਦੀ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੈ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਾਂ ਉਹਨਾਂ ਦੀ ਫੀਡਬੈਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਫੀਡਬੈਕ ਨੂੰ ਧਿਆਨ ਦੇ ਰੱਖਦੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੇ ਕਾਰਵਾਈ ਕੀਤੀ ਗਿਆ ਸਰ ਹੋਰ ਵੀ ਕੁਝ ਲੋਕ ਲਿਸਟ ਦੇ ਵਿੱਚ ਹੈਗੇ ਨਹੀਂ ਕਿਉਂਕਿ ਹੋਰ ਵੀ ਕਈਆਂ ਦੇ ਬਿਆਨ ਬਾਜ਼ੀ ਜੇਹੀ ਸਾਹਮਣੇ ਆਈ ਹੈ ਲੋਕ ਦੇਖੋ ਜੀ ਕੋਈ ਵੀ ਵਿਅਕਤੀ ਅੱਗੇ ਵੀ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਭਾਵੇਂ ਸੋਸ਼ਲ ਮੀਡੀਆ ਦੇ ਰਾਹੀਂ ਹੋ ਭਾਵੇਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਰਾਹੀਂ ਹੋ ਉਸਤੇ ਵੀ ਅਸੀਂ ਇਸੇ ਤਰੀਕੇ ਦੀ ਬੜੀ ਕਾਨੂੰਨੀ ਕਾਰਵਾਈ ਕਰਾਂਗੇ ਇਹਨਾਂ ਦੇ ਮਾਮਲਾ ਦਰਜ ਕੀਤਾ ਕਿ ਉਹਨਾਂ ਨੇ ਕਹਿਣਾ ਹੈ ਕਿ ਸਪੀਚ ਦਾ ਹੋਰ ਵੀ ਕਈ ਕਮਿਊਨਿਟੀ ਦੇ ਲੋਕ ਦਿੰਦੇ ਨੇ ਉਹਨਾਂ ਉੱਤੇ ਮਾਮਲਾ ਕਰ ਦਰਜ ਹੋਊਗਾ ਇਹ ਹੀ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫਆਈਆਰ ਦਰਜ ਕਰ ਚੁੱਕੇ ਹਾਂ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਤੇ ਰਾਹੀਂ ਸਾਂਝਾ ਵੀ ਕਰਦਾ ਹਾਂਗਾ ਉਹ ਵੱਖ-ਵੱਖ ਰਿਲੀਜੈਂਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਲੋਂਗ ਕਰਦੇ ਆ ਉਹ ਕਿਸੇ ਇੱਕ ਪਾਰਟਿਕੂਲਰ ਰਿਲੀਜੈਂਸ ਦੇ ਨਹੀਂ ਹੈਗਾ ਤੇ ਅਗਰ ਇਸ ਤਰੀਕੇ ਦਾ ਕੋਈ ਰੂਮਰ ਫਲਾਇਆ ਜਾ ਰਹਾ ਹੈ ਤਾਂ ਮੈਂ ਉਹਨੂੰ ਸਖਤ ਮੈਂ ਤੁਹਾਡੇ ਨਾਲ ਇਹੀ ਸਾਂਝਾ ਕਰੂੰਗਾ ਕਿ ਇਹ ਰੂਮਰ ਸਰਾਸਰ ਗਲਤ ਹੈ ਪਹਿਲੇ ਵੀ ਅਸੀਂ ਐਫਆਈਆਰ ਕਿੰਨੀਆਂ Hindu ਸੰਗਠਨਾਂ ਵੱਲੋਂ ਵੀ ਐਫਆਈਆਰ ਕਰਾਈ ਗਈਆਂ ਹਨ ਮਸਲਿਮ ਸੰਗਠਨ ਵੱਲੋਂ ਵੀ ਕਰਾਈ ਗਈ ਹੈ 크ਿਸਚੀਅਨਸ ਵੱਲੋਂ ਵੀ ਕਰਾਈ ਗਈ ਹੈ ਵਕਫ ਵਕ ਵਿਅਕਤੀ ਜਿਹੜਾ ਕਿ ਜਿਹੜੇ ਕਿ ਵਕਫ ਵਕ ਬੈਕਗਰਾਉਂਡ ਦੇ ਨੇ ਉਹਨਾਂ ਵੱਲੋਂ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਐਫ ਆਈ ਆਰ ਹੇਟ ਤੇ ਪ੍ਰੋਵੋਕੇਟਿਵ ਸਪੀਚ ਨੂੰ ਲੈ ਕੇ ਕਰਾਈ ਗਈ ਹੈ ਜੀ ਕੁਲ ਮਿਲਾ ਕੇ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰੁਹਾ ਉਹਨੂੰ ਬਖਸ਼ ਨਹੀਂ ਜੋ ਜੀ ਸਾਡਾ ਮੰਤਵ ਇਹ ਹੈ ਕੋਈ ਵੀ ਵਿਅਕਤੀ ਇਸ ਤਰੀਕੇ ਦਾ ਪੜਕਾਉ ਬਾਸ਼ਣ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਕਿ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰਡਰ ਪੀਸ ਐਂ ਜੀ ਬਿਲਕੁਲ ਵੀ ਅਸੀਂ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਹੈਗੇ ਆ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆ ਕੋਈ ਉੱਤੋਂ ਅੱਗੇ ਵੀ ਕੋਈ ਵੀ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੀਡੀਓ ਅਪਲੋਡ ਕਰਦਾ ਹੈ ਉਸਤੇ ਤੁਸੀਂ ਉਹਨੂੰ ਵੈਰੀਫਾਈ ਕਰਕੇ ਤਾਂ ਹੀ ਉਹਨੂੰ ਅੱਗੇ ਸਰਕੂਲੇਟ ਕੀਤਾ ਜਾਵੇ। ਹਾਂ ਮੈਂ ਉਹੀ ਮੈਂ ਪੂਰੀ ਗੱਲ ਮੇਰੀ ਤੁਸੀਂ ਗਾਈਡਲਾਈਨ ਤੇ ਉਹ ਜਿਹੜੀ ਸੀਗੀ ਇਹਨਾਂ ਨੇ ਜਿਹੜੀ ਹੁਣ ਕੀਤਾ ਹੈ ਇਹਦੇ ਤੇ ਵੀ ਅਸੀਂ ਸੋਸ਼ਲ ਮੀਡੀਆ ਨੂੰ ਲਿਖ ਰਹੇ ਹਾਂ ਕਿ ਜਿਹੜਾ ਜੋ ਵੀ ਐਸ ਪਰ ਪ੍ਰੋਵੀਜ਼ਨਸ ਜੋ ਵੀ ਗਾਈਡਲਾਈਨਸ ਹੈਗੀਆਂ ਉਹਦੇ ਮੁਤਾਬਿਕ ਇੱਥੇ ਜਿਹੜਾ ਇਮੀਡੀਏਟ ਕੰਟੈਂਟ ਹੈ ਉਹਨੂੰ ਸਟ੍ਰਾਈਕ ਡਾਊਨ ਕੀਤਾ ਜਾਵੇ ਤੇ ਅੱਗੇ ਵੀ ਅਗਰ ਇਹ ਕਨਸਿਸਟੈਂਟਲੀ ਇਨੀ ਖਾਤਿਆਂ ਤੋਂ ਇਸ ਤਰੀਕੇ ਦੇ ਆ ਜਿਹੜੀ ਹੈਗੀ ਆ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਫਿਰ ਖਾਤਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਹੈ